ਦੀਵਾ ਬਾਲੂੰ ਤੇਰੀ ਹਿੱਕ ਤੇ ਰਨ ਲਿਆਉਂ ਕਸ਼ਮੀਰੀ ਸੇਬ ਵਰਗੀ। ਭੈਣ ਉਹ ਆਹ ਕਿਹੜੀ ਭੈਣ ਜਦੋਂ ਮੇਲ ਦੀ ਤੁਰੀ ਜਾਂਦੀ ਹੈ ਨਾਗ ਵਾਂਗੂ। ਘਰੇ ਕਹਿ ਦਿੰਦੀਆਂ ਪੜਨ ਚੱਲੀਆਂ ਤੇ ਇੱਥੇ ਵੇਖ ਜ਼ੁਲਫਾਂ ਖੋਲੀਆਂ। ਇੱਕ ਸਾਡਾ ਟਾਈਮ ਸੀਗਾ ਜਦੋਂ ਬੁੜੀਆਂ ਸਿਰ ਤੋਂ ਚੁੰਨੀ ਨਹੀਂ ਲਾਉਂਦੀਆਂ ਸੀ ਤੇ ਜਮਾਂ ਲੱਟ ਹੋ ਗਈ।
ਹੋਰ ਵੀ ਰੁਲਦੂ ਸਿਆਂ, ਕੀ ਹਾਲ ਚਾਲ ਆ?
ਮੇਰੇ ਤਾਂ ਠੀਕ ਆ ਬਾਈ, ਤੂੰ ਦੱਸ ਤੇਰੇ ਕੀ ਹਾਲ ਆ?
ਬਹੁਤ ਵਧੀਆ।
ਬਹਿ ਜਾ।
ਕਿਵੇਂ ਕਿਵੇਂ ਆਏ ਜੇ ਮੂੰਹ ਜਿਹਾ ਮੁਰਝਾਈ ਬੈਠਾ?
ਨਹੀਂ ਮੂੰਹ ਮੁਰਝਾਈ ਬੈਠਾ, ਆਪਾਂ ਤਾਂ ਸਦਾ ਖੁੰਡਾ ਖੜਕਾ ਕੇ ਹੀ ਰੱਖਿਆ ਬਾਈ,
ਠੀਕ ਹੈ।
ਆਪਾਂ ਨੀ ਕਦੇ ਮੁਰਝਾਇਆ ਗਾ।
ਹੋਰ ਘਰ ਬਾਰ ਠੀਕ ਹੈ?
ਉਹ ਘਰਦਿਆਂ ਦੇ ਤਾਂ ਭੈਣ ਚੋਦ ਸਤਾਏ ਨੇ।
ਕੀ ਹੋ ਗਿਆ?
ਉਹ ਕਪੱਤੀ ਜਨਾਨੀ ਐ, ਨਾ ਚਾਹ ਨਾ ਪਾਣੀ ਐ।
ਅੱਛਾ, ਬਾਹਲਾ ਹੀ ਦੁਖੀ ਹੋਇਆ ਫਿਰ ਨਾ।
ਨਹੀਂ ਦੁਖੀ ਕਹਦਾ, ਆਪਾਂ ਤਾਂ ਡਾਂਗ ਨਾਲ ਸਿੱਧੇ ਕਰ ਰੱਖੇ ਆ ਬਾਈ, ਆਪਾਂ ਨੀ ਪਰਵਾਹ ਮੰਨੀ ਦੀ ਗੀ।
ਠੀਕ ਹੈ।
ਉਹ ਛੋਟੇ ਦਾ ਸੋਚਦੇ ਆ ਯਾਰ, ਮੁੰਡੇ ਦਾ ਸੁੱਖੇ ਦਾ ਕੋਈ ਚੱਜ ਦਾ ਰਿਸ਼ਤਾ ਰੁਸ਼ਤਾ ਮਿਲ ਜੇ ਤਾਂ ਉਹਦੇ ਵਿਚਾਰੇ ਦਾ ਵਿਆਹ ਕਰ ਦਈਏ।
ਕਿਵੇਂ?
ਕੋਈ ਤੇਰੇ ਸਹੁਰਿਆਂ ਸੂਰਿਆਂ ਕਣੀ ਵੇਖ ਲਾ,
ਜੇ ਤੂੰ ਕਹੇ ਤਾਂ ਆਪਾਂ ਗੱਲ ਛੇੜ ਲਈਏ, ਮੇਰੀ ਨਿਗਾਹ 'ਚ ਇੱਕ ਰਿਸ਼ਤਾ ਹੈਗਾ।
ਕੱਲ ਦਾ ਛੇੜ ਲਾ ਬਾਈ, ਪਰ ਕੁੜੀ ਅਨਪੜ੍ਹ ਲੈਣੀ ਆ ਆਪਾਂ ਜਮਾਂ।
ਦੇਖ ਰੁਲਦੂ ਸਿਆਂ, ਅੱਜ ਦੇ ਜ਼ਮਾਨੇ 'ਚ ਤਾਂ ਕਿੱਥੇ ਅਨਪੜ੍ਹ ਕੁੜੀ ਮਿਲਦੀ ਆ। ਉਹ ਆਪਣਾ ਜ਼ਮਾਨਾ ਸੀ, ਹੁਣ ਉਹ ਜ਼ਮਾਨਾ ਗਿਆ।
ਓ ਯਾਰ ਆ ਪੜੀਆਂ ਲਿਖੀਆਂ ਦਾ ਜ਼ੁਲਫਾਂ ਜੀਆਂ ਲੈਂਦੀਆਂ ਖੋਲ ਤੇ ਭੀੜੀਆਂ ਜੀਆਂ ਪਾ ਲੈਂਦੀਆਂ ਪੈਂਟਾਂ, ਨਾ ਕੰਮ ਕਰਨ ਨਾ ਲੈਣਾ ਨਾ ਦੇਣਾ।
ਅੱਛਾ। ਉਹ ਨਹੀਂ ਨਹੀਂ, ਮੇਰੀ ਨਿਗਾਹ 'ਚ ਹੈਗਾ ਰਿਸ਼ਤਾ, ਕੁੜੀ ਪੜ੍ਹੀ ਲਿਖੀ ਤਾਂ ਬਹੁਤ ਆ ਤੇ ਘਰ ਦਾ ਕੰਮਕਾਰ ਵੀ ਜਾਣਦੀ ਆ ਸਾਰਾ। ਦੇਖ ਵੀ ਬਾਈ ਸਿਆਂ, ਕੁੜੀ ਵਾਲੇ ਕੁਛ ਦੇ ਨਹੀਂ ਸਕਦੇ ਵੀ ਪੰਜੀ ਦਸੀ ਬਈ।
ਦੇਖ ਬਈ, ਆਪਾਂ ਨੂੰ ਤਾਂ ਪੈਸਿਆਂ ਦੀ ਪੰਜੀ ਦੀ ਲੋੜ ਨਹੀਂ, ਭਾਵੇਂ ਸਾਦੇ ਕੱਪੜਿਆਂ 'ਚ ਕੁੜੀ ਤੋਰ ਦੇਣ।
ਠੀਕ ਹੈ। ਠੀਕ ਹੈ।
ਆਪਾਂ ਨੂੰ ਤਾਂ ਚਾਹ ਪਾਣੀ ਤੇ ਰੋਟੀ ਸੱਜਰੀ ਦੋਵੇਂ ਟਾਈਮ ਚਾਹੀਦੀ ਹੈ।
ਉਹ ਮੇਰੀ ਜ਼ਿੰਮੇਵਾਰੀ ਆ, ਕੁੜੀ ਬਹੁਤ ਸਿਆਣੀ ਆ, ਰੋਟੀ ਟੁੱਕ ਦਾ ਕੰਮ ਸਾਰਾ ਜਾਣਦੀ ਆ, ਘਰ ਦਾ ਕੰਮ।
ਤੂੰ ਉਹਨਾਂ ਨਾਲ ਚੰਗੀ ਤਰ੍ਹਾਂ ਗੱਲ ਕਰ ਲਈ, ਆਪਾਂ ਨੂੰ ਲੈਣ ਦੇਣ ਦੀ ਕੋਈ ਐਡੀ ਗੱਲ ਨਹੀਂ ਤੇ ਪਰ ਬਾਈ ਮੈਂ ਢਿੱਲ ਬਰਦਾਸ਼ਤ ਨਹੀਂ ਕਰਨੀ ਗੀ।
ਠੀਕ ਹੈ। ਨਹੀਂ ਨਹੀਂ, ਤੂੰ ਬੇਫਿਕਰ ਹੋ, ਮੇਰੀ ਜ਼ਿੰਮੇਵਾਰੀ ਆ ਸਾਰੀ, ਮੈਂ ਗੱਲ ਤੋਰਦਾ।
ਬਸ
ਤੇ ਤੁਸੀਂ ਐਂ ਕਰੋ, ਅੱਜ ਮੈਂ ਜਾ ਕੇ ਗੱਲ ਤੋਰਦਾ, ਤੁਸੀਂ ਕੱਲ੍ਹ ਹੀ ਆ ਜਾਇਓ ਦੇਖਣ।
ਕੋਈ ਗੱਲ ਨਹੀਂ, ਮੈਂ ਕਰ ਲੈਣਾ ਘਰੇ ਸਲਾਹ ਤੇ ਆ ਜਾਂਗੇ ਸਵੇਰੇ।
ਠੀਕ ਹੈ।
ਚੱਲ ਠੀਕ ਆ ਬਾਈ, ਚੰਗੋ।
ਠੀਕ ਆ ਬਾਈ, ਮਿਲਦੇ ਆ ਕਿਸੇ ਦਿਨ।
ਇਹ ਭੈਣ ਮਰੀਅਲ ਜਾ ਪਤਾ ਨਹੀਂ ਕੋਈ ਕਰਾਊਗਾ ਕਿ ਗੱਲਾਂ ਵਾਲਾ ਹੀ ਆ, ਕੀ ਪਤਾ
ਸਹੀ।
ਵਾਹ ਯਾਰ।
ਭੈਣ ਚੋਦ ਇਹਨੂੰ ਵੀ ਤਾਂ ਜੋੜੀ ਗਈ ਕੋਈ, ਇਹਦੇ ਕਹਿਣ ਤੇ ਵੀ ਕਿਸੇ ਨੂੰ ਦੇ ਦੇ।
ਇੱਧਰ ਵੇਖ ਲੈ ਭਰਾਵਾ।
ਪਟਲਾ ਪਲਾਂ ਕੁੜੀ ਚੋਦ ਦਾ ਸਿਖਰ ਦੁਪਹਿਰਾ ਹੋ ਗਿਆ,
ਪੂਰਾ ਤਾਂ ਆਉਣਾ ਤਾਇਆ ਹੁਣ।
ਘਰੋਂ ਹੀ ਨਹੀਂ ਨਿਕਲਦੇ, ਪਤਾ ਨਹੀਂ ਕੀ ਤਿਆਰੀਆਂ ਲਾਈ ਜਾਂਦੇ ਆ।
ਕੰਜਰ ਦੇ ਨੇ ਦੋ ਘੰਟੇ ਲਾ ਦੇ ਤੇ ਲੀੜੇ ਫੇਰ ਭੈਣ ਚੋਦ ਨੇ ਛੱਜ ਘਾਟਿਆਂ ਵਾਲੇ ਪਾ ਲਏ।
ਹੂੰ, ਨਵੇਂ ਲੀੜੇ ਆ ਬਾਪੂ ਦੇ ਵਿਆਹ ਵਾਲੇ।
ਇਹ ਨਵੇਂ ਲੀੜੇ ਆ ਲੈ ਲੈ ਇੱਥੋਂ।
ਇੱਥੋਂ ਉੱਥੋਂ ਨਹੀਂ ਮੈਂ ਲੈਣੇ ਗਏ, ਮੈਂ ਤਾਂ ਸਿੱਧੂ ਸਟਾਈਲ ਵਾਲਿਆਂ ਤੋਂ ਲਊਂਗਾ।
ਕਿਉਂ ਇਹਨਾਂ ਨੂੰ ਕੀ ਹੋਇਆ ਤੇ ਇਹਨਾਂ ਨੂੰ ਕੀ ਹੋਇਆ?
ਨਹੀਂ, ਆਪਣੇ ਵਾਲਾ ਲੈ ਕੇ ਆਉਂਦਾ ਹੁੰਦਾ ਸਿੱਧੂ ਸਟਾਈਲ ਵਾਲਿਆਂ ਤੋਂ।
ਯਾੜ ਦਿਓ ਘਰ ਯਾੜ।
ਉਹਨੇ ਕਿਹਾ ਸੀ, ਕਹਿੰਦਾ ਉੱਥੋਂ ਲੈ ਕੇ ਆਈ।
ਉੱਥੇ ਕੀ ਹੈ ਇਹੋ ਜਿਹਾ?
ਉਹ ਬਾਹਲੇ ਸੋਹਣੇ ਲੀੜੇ ਆ ਉਹਨਾਂ ਦੇ।
ਕਹਿੰਦਾ ਸ਼ਕਲ ਤਾਂ ਆਹੀ ਰਹੂਗੀ। ਲੈਣੇ ਆ ਨੇ ਲੀੜੇ ਸੋਹਣੇ।
ਇੱਥੇ ਤਾਂ ਸੋਹਣੇ ਹੀ ਨਹੀਂ।
ਉਹਨਾਂ ਤਾਂ ਤੂੰ ਵੀ ਨਹੀਂ, ਤੈਨੂੰ ਵੀ ਤਾਂ ਰੱਖੀ ਬੈਠੇ ਆ ਅਸੀਂ।
ਤਾਇਆ, ਕੇਲੇ ਤਾਂ ਖਵਾ ਦੇ।
ਹਾਂ। ਸਾਲਾ ਕੇਲਿਆਂ ਦਾ ਕੁੜੀ ਚੋਦ ਹੈ, ਮੈਂ ਤੈਨੂੰ ਦੁਸਹਿਰੀ ਅੰਬੀਆਂ ਚ ਪਾਉਣ ਨੂੰ ਫਿਰਦਾ, ਤੂੰ ਕੇਲਿਆਂ ਤੇ ਦੀ ਆ ਸਵਾਹ ਸੱਤਾਂ ਚੁੱਲ੍ਹਿਆਂ ਲੈ ਲਾ ਡੱਫ ਲਾ, ਕੇਲੇ ਹੀ ਲੈਣੇ ਆ।
ਹੈਂ, ਦੁਸਹਿਰੀ ਅੰਬ ਕਿਉਂ ਕੀ ਹੁੰਦੀਆਂ? ਮੈਂ ਤਾਂ ਕੇਲੇ ਹੀ ਲੈਣੇ ਯਾਰ।
ਕਰਦੇ ਯਾਰ, ਦੋ ਕੇਲੇ ਦੇ ਦੇ ਇਹਨੂੰ।
ਤਿੰਨ ਕਿਲੋ ਲੈਣੇ ਬਾਈ, ਤਿੰਨ ਕਿਲੋ ਕਰਦੇ ਯਾਰ।
ਤਿੰਨ ਕਿਲੋ ਢੂਕਣੇ ਚ ਲੈਣੇ ਆ? ਦੋ ਥੋੜੇ, ਇੱਕ ਤੂੰ ਖਾ ਲੈ, ਇੱਕ ਮੈਂ ਖਾ ਲੂੰਗਾ।
ਤੇ ਇੱਕ ਕੇਲੇ ਨਾਲ ਕੀ ਬਣੂਗਾ?
ਤੇ ਤਿੰਨਾਂ ਕਿਲੋ ਨਾਲ ਕਬਜੀ ਹੋ ਜੂ ਕੰਜਰ ਦਾ, ਮੁੜ ਕੇ ਟੱਟੀ 'ਚ ਬੈਠਾ ਜ਼ੋਰ ਮਾਰੀ ਜਾਏਗਾ।
ਮੈਨੂੰ ਨਹੀਂ ਪਤਾ, ਮੈਂ ਮੈਨੂੰ ਨਹੀਂ ਪਤਾ।
ਮੁੜ ਕੇ ਤੈਨੂੰ ਕਬਜੀ ਦੀਆਂ ਦਵਾਈਆਂ ਦਵਾਉਂਦੇ ਫਿਰਾਂਗੇ। ਦੋ ਦੇ ਦੇ ਯਾਰ, ਬਾਹਲਾ ਕਰਦਾ ਅੱਧਾ ਕਿਲੋ ਲੈ ਲੈ। ਉਹ ਮਾ ਡੰਮ ਦੇ ਮੱਥਾ ਇਹਦਾ ਇਹ ਚੋਦੇ ਦਾ। ਦੇ ਦੇ ਕਿਲੋ ਦੇ ਦੇ, ਕਿਲੋ ਦੇ ਸੱਤ ਅੱਠ ਚੜ ਜਾਂਦੇ ਆ।
ਚੰਗਾ, ਤੂੰ ਨਾ ਖਾਈ ਫਿਰ।
ਇਹ ਤਿੰਨ ਕਿਲੋ ਲੰਗਰ ਲਾਉਣਾ ਭੈਣ ਦੇ ਤਿੰਨ ਕਿਲੋ ਦਾ।
ਕਿਲੋ ਕਿਲੋ ਦੇ ਦੇ, ਤੂੰ ਨਾ ਖਾਈ ਫਿਰ, ਕੱਲਾ ਖਾਊਂਗਾ।
ਲਾ ਖਾਏਗਾ ਸਾਲੇ ਭੁੱਖੇ ਮਰੇ, ਨੀਤ ਤਾਂ ਇੰਨੀ ਮਾੜੀ ਆ ਕੰਜਰਦਿਆਂ ਦੀ ਸਾਡੀ ਗੱਲਾਂ ਤੇ। ਫੜ ਲਾ ਫਾਇਦਾ ਵੇ, ਭੁੱਖੇ ਮਰੇ ਪਏ ਆ ਜਮਾਂ ਹੀ। ਆ ਲੈ ਆ ਜਾ ਹੁਣ। ਹਾਂ ਪਲਾਂਗ ਪਟਲਾ ਪਲਾਂਗ।
ਆ ਖਾਣਾ।
ਉਹ ਬਹਿ ਕੇ ਖਾ ਲਈ ਉੱਥੇ ਭੈਣ ਦੇ ਹੱਥ 'ਚ ਵੇਖ ਭੁੱਖਿਆਂ ਅੱਗੋਂ ਫੜਿਆ ਖਾਏਗਾ ਤੂੰ।
ਮੈਂ ਇੱਥੇ ਖਾਊਂਗਾ, ਮੈਂ ਇੱਥੇ ਖਾਊਂਗਾ। ਮੈਨੂੰ ਭੁੱਖ ਲੱਗੀ ਪਈ ਆ, ਤੂੰ ਬਹਿ ਜਾ।
ਵਿੱਚ ਪਾਲਾ ਤੂੰ, ਮੈਂ ਨਹੀਂ ਖਾਣਾਗਾ।
ਆ ਲੈ ਖਾ ਲਾ, ਖਾ ਲਾ।
ਸਾਲਾ ਜਲੂਸ ਕਢਾਊਗਾ ਇੱਥੇ ਜਮਾਂ ਸਿੱਧਰਾ ਕੰਨ ਤੇ ਮਾਰੇ ਇਹਦੇ ਕੰਜਰ ਦੇ ਦੇ।
ਚੰਗਾ ਯਾਰ,
ਸ਼ਹਿਰ ਲਿਆ ਕੇ ਪਛਤਾਇਆ ਇਹਨੂੰ। ਸੇਠਾਂ ਸੁੱਠਾਂ ਕੋਲੇ ਨਾ ਭਕਾਈ ਮਾਰੀ ਜਾਈ ਕਮਲਿਆਂ ਵਾਂਗੂ। ਭੈਣ ਦੇ ਨੇ ਲੱਤਾਂ ਕਢਾਤੀਆਂ ਸਾਰੇ ਸ਼ਹਿਰ 'ਚ।
ਸਵਾਦ ਆ।
ਬਸ ਹੁਣ ਫੇਰ ਭੈਣ ਚ- ਉਹਨੇ ਮੈਨੂੰ ਸਿੱਟ ਦੇਣਾ ਸੀਗਾ ਲੋਲੇ ਜੇ ਨੇ। ਜਰਦੇ ਨੇ ਤੋੜ ਤੋੜ ਕੇ ਲੱਤਾਂ ਹੀ ਕਢਾਤੀਆਂ। ਲੈ ਲਾ ਮਰ ਲਾ ਹੁਣ
ਉਹ ਤਾਇਆ, ਉਹ ਤੇ ਉਹ ਸਿੱਧੂ ਸਟਾਈਲ, ਉਹ ਤੋਂ ਉਹ ਤੋਂ ਲੈਣੇ ਲੀੜੇ।
ਕੰਜਰਾ ਜਿਹਾ। ਸੀਸਿਆਂ ਵਾਲੇ ਆ ਵੀ ਲਾ ਲੈਣਗੇ ਜਿਹੜੇ ਦੋ ਝੱਗੇ ਪਾਏ ਆ। ਲੈਣੇ ਆ ਨੇ ਇੱਥੋਂ ਰੇੜੀ ਤੋਂ ਲੈ ਲਾ ਗਾਂ ਕਿਸੇ ਤੋਂ ਵੀ ਚੋਦ ਦਾ ਸ਼ੋਰ ਜ।
ਮੈਂ ਨਹੀਂ, ਮੈਂ ਤਾਂ ਆਪਣਾ ਇੱਥੋਂ ਹੀ ਲੈਣੇ ਯਾਰ। ਲੈ ਇੱਥੋਂ ਲੈਣੇ ਜਿਹੜੇ
ਰੁਪਈਆ ਮੇਰੇ ਕੋਲੇ ਪੰਜ ਸੌ ਹੈ ਤੇ ਪੰਜ ਸੌ ਦੀਆਂ ਪੰਜ ਪੈਂਟਾਂ ਸ਼ਰਟਾਂ ਲੈ ਲਾ।
ਪੰਜ ਸੌ ਦੀਆਂ ਪੰਜ ਕਿਵੇਂ ਆ ਜਾਣਗੀਆਂ?
ਆਉਂਦੀਆਂ ਫਾਟਕ ਤੋਂ ਜਿੰਨੀਆਂ ਮਰਜ਼ੀ ਲੈ ਲਾ, ਪੰਜਾਹ ਪੰਜਾਹ ਰੁਪਈਆਂ ਦੀ ਪੈਂਟ ਸ਼ਰਟ ਦੇ ਦਿੰਦੇ ਆ ਉਹ।
ਨਹੀਂ, ਮੈਂ ਤਾਂ ਇੱਥੋਂ ਹੀ ਲੈਣੇ ਆ ਯਾਰ।
ਉਹ ਕੰਜਰਾ ਇਕੱਠੀਆਂ ਲਏਗਾ ਤਾਂ ਤੀਹਾਂ ਦੀ ਲਾ ਦੇਣਗੇ, ਨਾਲੇ ਇੱਕ ਅੱਧਾ ਝੱਗਾ ਮੈਂ ਲੈ ਲੂੰਗਾ।
ਮੈਂ ਨਹੀਂ ਯਾਰ, ਮੈਂ ਤਾਂ ਇੱਥੋਂ ਹੀ ਲੈਣੇ ਲੀੜੇ।
ਲੈ ਲਾ ਤੂੰ, ਆ ਵੀ ਲਵਾਉਣੇ ਆ ਜਿਹੜੇ ਪਾਏ ਆ।
ਸ਼ਕਲਾਂ ਸੋਹਣੀਆਂ ਹੋਣੀਆਂ ਚਾਹੀਦੀਆਂ, ਲੀੜਿਆਂ ਨਾਲ ਨਹੀਂ ਗੱਲ ਬਣਦੀ ਗੀ। ਜਰਦੇ ਨੂੰ ਸ਼ਹਿਰ ਲਿਆ ਕੇ ਵੀ ਸਿਆਪਾ ਹੀ ਛੇੜ ਲਿਆ।
ਹਾਂਜੀ।
ਉਹ ਦੇ ਦੇ ਸ਼ੋਰ ਨੂੰ ਕੋਈ ਸ਼ਰਟ ਸ਼ੁਲਟ ਜੀ ਚਾਹੀਦੀ।
ਹਾਂਜੀ ਵੀਰੇ, ਕੀ ਦੇਖੋ? ਸਤਿ ਸ਼੍ਰੀ ਅਕਾਲ ਜੀ।
ਉਹ ਵਧੀਆ ਤਾਂ ਇਹ ਤਾਂ ਇਹ।
ਤੂੰ ਪੈਂਟ ਸ਼ਰਟ ਲੈ ਲੈ ਜਿਹੜੀ ਲੈਣੀ ਐ। ਸਾਲਾ ਘੁੱਕਦੀ ਦਾ ਇਹਨੂੰ ਤੋੜ ਕੇ ਇਹਦੇ ਵੀ ਪੈਸੇ ਪਵਾਏਗਾ ਜਿਹੜੇ।
ਕੀ ਲਓਗੇ ਬਾਈ ਜੀ?
ਉਹ ਪਹਿਲਾਂ ਇਹਨੂੰ ਰੱਖ ਦੇ, ਫੇਰ ਖਾ ਲਈ।
ਉਹ
ਥੋੜੀ ਚੋਦ ਦੇ ਨੇ ਕੇਲਿਆਂ ਦਾ ਜਲੂਸ ਕੱਢਤਾ, ਭੁੱਖਾ ਹੀ ਮਰਿਆ ਪਿਆ। ਘਰੋਂ ਰੋਟੀਆਂ ਖਾਧੀਆਂ ਤਾਂ ਸੀ।
ਪੈਂਟ ਸ਼ਰਟ ਦੇ ਦੇ ਬਈ, ਪੈਂਟ ਸ਼ਰਟ।
ਕੀ ਲਓਗੇ ਜੀ? ਆਹ ਤੁਹਾਡੇ ਮੇਜ਼ ਦੀ ਲੈਣੀ ਹੈ ਜੀ?
ਹਾਂਜੀ।
ਹੋਰ ਮੈਂ ਥੋੜੀ ਪਾਉਂਗਾ, ਉਹ ਵੀ ਜਮਾਂ ਸਰਿਆ ਹੀ ਪਿਆ।
ਆਹ ਦੇਖੋ ਜੀ।
ਫੇਰ ਨਹੀਂ ਹਟਦਾਗਾ, ਟਿਕਦਾਗਾ। ਕੰਜਰ ਦਾ ਦਾ ਮੋਟੀ ਬਹੁਤ ਆ, ਤੇਰੇ ਲੱਤਾਂ ਖਾ ਜੂਗੀ ਆਹ।
ਉਹ ਓਏ ਪਾਰਟੀ ਆਵੇ ਕੀ ਇੱਥੋਂ ਤਾਂ।
ਪਤਾ ਪਾਟੀਆਂ ਦੇ ਹੀ ਜਾਂਦਾ ਬਾਈ ਤੂੰ, ਐਡੀ ਸੀਸਿਆਂ ਵਾਲੀ ਦੁਕਾਨ ਹੈ ਤੇਰੀ।
ਉਹ ਨਹੀਂ ਬਾਈ ਜੀ, ਇਹ ਅੱਜ ਕੱਲ੍ਹ ਟ੍ਰੈਂਡ ਚੱਲਦਾ ਜੀ ਉਸ ਹਿਸਾਬ ਨਾਲ, ਅੱਜ ਦੇ ਜ਼ਮਾਨੇ ਨਾਲ।
ਬਾਈ ਉਹ ਲੈਣੀ, ਉਹ ਲੈਣੀ ਮੈਂ ਤਾਂ ਜਿਹੜੀ ਇੱਥੇ ਮੋਰੀਆਂ ਜਿਹੀਆਂ ਹੁੰਦੀਆਂ ਇੱਥੇ।
ਹੈ ਕੰਜਰ ਦਾ ਮੋਰੀਆਂ ਤੇਰੇ ਘਰੇ ਲੀੜਿਆਂ 'ਚ ਥੋੜੀਆਂ, ਮੈਂ ਵੱਧ ਕੱਢ ਦੂੰਗਾ।
ਉਹ ਨਹੀਂ, ਉਹ ਚੱਲਦੇ ਆ।
ਉਹ ਨਵੀਂ ਲੈ ਲੈ ਬਾਈ, ਜਮਾ ਕੋਈ ਲੀਰ ਜੇ ਭੋਰਾ ਪਾਟੀ ਹੋਈ ਤਾਂ ਮੈਂ ਇੱਥੇ ਸਿੱਟ ਜੂੰਗਾ।
ਆਹ ਦੇਖੋ ਜੀ, ਆਹ ਲਓ ਜੀ,
ਤੇਰੇ ਨਾਲ ਆਉਣਾ ਹੀ ਨਹੀਂ ਮੈਂ ਗਾਂਹ ਤੋਂ ਜਿਹੜੇ ਰਹਿਣਾ।
ਮੈਂ ਹੀ ਆ ਜਿਹਨੇ ਦਵਾ ਦਾ ਤੇਰਾ ਪਿਓ ਦਾ ਤੈਨੂੰ ਝੱਗਾ ਕੁੜਤਾ ਨਹੀਂ ਲੈ ਕੇ ਦਿੰਦਾਗਾ। ਆਈ ਮੇਰੇ
ਆਹ ਦੇਖੋ ਬਾਈ ਜੀ,
ਆ ਲੈ ਲਾ ਤੇ।
ਲੈ ਲੈ ਜੇ ਨਹੀਂ ਸਰਦਾ ਤਾਂ। ਇਹਨਾਂ ਦੀਆਂ ਜੇਬਾਂ ਭਰਨ ਨੂੰ ਹੀ ਜੰਮੇ ਆ ਤੁਸੀਂ। ਤੇ ਮੈਂ ਤਾਂ ਆਂਦਾ ਇੱਕ ਰੇੜੀ ਰੂੜੀ ਤੋਂ ਲੈ ਲੂਗਾ ਇਹ, ਉਦੋਂ ਭੈਣ ਚੋਦ ਜੱਤਲ ਜੇ ਕਣੀ ਵੇਖ ਕੇ ਨਖਰੇ ਇਹ ਕਰਦਾ।
ਉਹ ਵੀ ਲੈਂਦਾ ਹੀ ਆ, ਇੱਥੋਂ ਹੀ ਲੈ ਕੇ ਆਂਦਾ ਉਹ।
ਸਾਰੇ ਹੀ ਗਾਲੋਗੇ। ਤੁਹਾਡੇ ਤਾਂ ਦੋਨੇ ਭਰਾ ਦੀ ਉਹ ਗੱਲ ਹੈ ਵੀ ਕੁੱਜਾ ਭਰਿਆ ਪਰਾਲੀ ਦਾ, ਰਲ ਮਿਲ ਕੇ ਘਰ ਗਾਲੀ ਦਾ। ਗਾਲੀ ਚੱਲੋ, ਉਜਾੜ ਕੇ ਛੱਡੋਗੇ।
ਤਾਂ ਆਹੀ ਲਊਂਗਾ ਮੈਂ ਤਾਂ।
ਇਹੀ ਲਏਗਾ, ਇਹਦੇ ਬਿਨਾ ਕਿੱਥੇ ਸੋਹੀ ਦਾ ਤੂੰ।
ਸੋਹਣੀ ਆ।
ਇਹ ਆਰਟੀਕਲ ਬਹੁਤ ਵਧੀਆ ਜੀ।
ਸੋਹਣੀ ਹੈ,
ਇਹ
ਵਧੀਆ ਤਾਂ ਦਿਸੀ ਜਾਂਦਾ। ਆ ਸ਼ੀਸ਼ਿਆਂ 'ਚ ਲਾ ਕੇ ਲਾਈਟਾਂ 'ਚ ਤੁਸੀਂ ਹੋਰ ਚਮਕਾ ਦਿੰਦੇ ਹੋ। ਕੀ ਹੈ ਇਹ? ਬੋਰਾ ਤਾਂ ਹੈਗਾ,
ਇਹ ਕਰ ਦਈਏ ਜੀ ਆਰਟੀਕਲ ਤੁਹਾਨੂੰ।
ਇੱਕ ਸ਼ਰਟ ਵੀ ਦੇ ਦੇ।
ਸ਼ਰਟ ਆਹ ਕਲਰ ਹੈ ਕਿ ਕਿਹੜਾ ਲੈਣਾ, ਇਹਨਾਂ ਚੋਂ ਰੰਗ ਵੇਖੋ ਮਾੜਾ ਜਿਹਾ।
ਖੱਟਾ ਹੀ ਲਾਊਗਾ ਉਹਨਾਂ ਨਾਲ ਦਾ।
ਉਹ ਯਾਰ, ਉਹ ਲੀਲਾ ਦੇ ਦੇ, ਲੀਲਾ ਓਏ। ਹਾਂ।
ਮੇਰੇ ਨੇ
ਦੇਖੋ ਜੀ,
ਖੁੱਲੀ ਲੈ ਲਈ ਪੂਰਾ, ਖਾ ਖਾ ਕੇ ਵੱਧ ਤਾਂ ਜਾਣਾ ਹੀ ਐ ਤੂੰ। ਬੇਸਬਰਿਆਂ ਵਾਂਗੂ ਤਾਂ ਖਾਈ ਜਾਨਾ, ਫਿਰ ਤੇਰੇ ਫਸਣੀ ਨੀ ਗੀ।
ਆ ਕੀ ਲੱਗਿਆ ਪਈ ਵਿੱਚ?
ਇਹ ਤਾਂ ਵੈਸੇ ਹੁੰਦਾ ਕਲਰਾਂ ਖਿਲਾਰਨ ਲਈ ਹੁੰਦਾ।
ਇਹ ਵਿੱਚ ਹੀ ਲਾ ਕੇ ਰੱਖਣਾ ਪਿਆ ਕਰੂ?
ਨਹੀਂ ਨਹੀਂ, ਇਹ ਜੇ ਤੁਸੀਂ ਪਾਉਣੀ ਉਦੋਂ ਕੱਢ ਦਿਓ।
ਪਤਾ ਨਹੀਂ ਇਹ ਸ਼ਤਾ ਨੀਗਾ ਲੈਣੀਆਂ ਪੈਂਟਾਂ ਸ਼ਰਟਾਂ। ਅਜੇ ਵੀ ਮੰਨ ਲਾ ਉੱਥੋਂ ਫਾਟਕ ਤੋਂ ਦਵਾ ਦੇਣਾ ਜਰਾ, ਪੰਜਾਹ ਪੰਜਾਹ ਰੁਪਈਆਂ ਦੀਆਂ ਮਿਲ ਜਾਣਗੀਆਂ।
ਉਹ ਮੈਂ ਇੱਥੋਂ ਹੀ ਲੈਣੀ ਆ ਗਈ।
ਲੈ ਲਾ, ਉਹ ਪਾ ਦੇ ਯਾਰ, ਮਿੰਟ ਮਾਰ ਮੇਰੇ। ਕਿੰਨੇ ਦੀ ਐ ਇਹ?
ਇਹ ਪੰਦਰਾਂ ਸੌ ਦੀ ਹੈ ਜੀ।
ਪੰਦਰਾਂ ਸੌ ਦੀ?
ਹਾਂਜੀ।
ਕੁੜੀ ਚੋਦੇ, ਪੰਦਰਾਂ ਸੌ ਵਾਲਾ ਇਹਦੇ ਚ ਕੀ ਆ?
ਇਹ ਕੰਪਨੀ ਦਾ ਕੱਪੜਾ ਜੀ ਇਹ।
ਕਿਹੜੀ ਕੰਪਨੀ ਐ ਇਹੋ ਜੀ ਆ ਗਈ?
ਇਹ ਡੀਜ਼ਲ ਕੰਪਨੀ ਦਾ ਜੀ।
ਹੈ ਕੁੜੀ ਚੋਦੇ ਦਾ ਦਿਮਾਗ ਹੀ ਲਿਆ, ਡੀਜ਼ਲ ਤਾਂ ਤੇਲ ਹੁੰਦਾ।
ਨਹੀਂ ਜੀ, ਕੱਪੜਿਆਂ ਦੀ ਵੀ ਆਉਂਦੀ ਹੈ ਜੀ।
ਕੰਜਰਾਂ ਦਾ ਦਿਮਾਗ ਹੀ ਲਿਆ, ਡੀਜ਼ਲ ਤਾਂ ਟਰੈਕਟਰਾਂ 'ਚ ਪੈਂਦਾ।
ਨਹੀਂ ਨਹੀਂ, ਇਹ ਕੱਪੜਿਆਂ ਦੀ ਵੀ ਕੰਪਨੀ ਹੈਗੀ ਹੈ ਡੀਜ਼ਲ।
ਉਹ ਸਾਨੂੰ ਪਤਾ ਨਹੀਂ ਡੀਜ਼ਲ ਕੀ ਹੁੰਦਾ, ਸਾਲੇ ਡੀਜ਼ਲ ਦੇ। ਚੱਲ ਛੋਰਾ, ਹੈ ਨਹੀਂ ਕੋਈ।
ਨਹੀਂ ਨਹੀਂ
ਮੈਂ ਨਹੀਂ, ਮੈਂ ਤਾਂ ਇਹੀ ਲੈਣੀ।
ਉਹ ਭਰਾਵਾ ਹਿਸਾਬ ਦਾ ਲਾ ਲਾ, ਰੁਪਈਆ ਪੰਜ ਸੌ ਪੈਂਟ ਦਾ ਲਾ ਲਾ ਤੇ ਵੱਧ ਤੋਂ ਵੱਧ ਦੋ ਸੌ ਸ਼ਰਟ ਦਾ ਲਾ ਲਾ।
ਨਹੀਂ ਨਹੀਂ ਜੀ, ਪੰਦਰਾਂ ਸੌ ਦੀ ਤਾਂ ਇਕੱਲੀ ਪੈਂਟ ਹੀ ਹੈ ਜੀ।
ਤੂੰ ਲੀੜੇ ਦੇਣੇ ਆ ਕਿ ਸਾਡੇ ਲਾਉਣੇ ਆ?
ਨਹੀਂ ਨਹੀਂ ਜੀ,
ਉਹ ਚੱਲ ਛੋਰਾ, ਹੈ ਨਹੀਂ ਕਿ ਭੈਣ
ਮੈਂ ਨਹੀਂ, ਮੈਂ ਨਹੀਂ ਯਾਰ, ਮੈਂ ਤਾਂ ਇਹੀ ਲੈਣੀ। ਚੱਲ ਤੂੰ।
ਇਹ ਚੋਦ ਲੁੱਲੜ ਜਾ।
ਮੈਂ ਨਹੀਂ,
ਉਹ ਭਰਾਵਾ ਹਿਸਾਬ ਦੀ ਲਾ ਲਾ, ਨਹੀਂ ਮੈਂ ਚੱਲਿਆ, ਇਹ ਤੇਰੇ ਕੋਲ ਇੱਥੇ ਰੱਖ ਲੈ ਇਹਨੂੰ ਦੁਕਾਨ ਦਕੂਨ ਤੇ।
ਮੈਂ ਨਹੀਂ ਯਾਰ,
ਇਕੱਲੀ ਸ਼ਰਟ ਹੀ ਹੈ ਜੀ ਸਾਢੇ ਸੱਤ ਸੌ ਦੀ ਤਾਂ।
ਰੁਪਈਆ ਦੋ ਸੌ ਹੋਰ ਲੈ ਲਾ, ਬਾਹਲਾ ਕਰਦਾ ਤਾਂ ਹੋਰ ਮੇਰੇ ਕੋਲ ਤਾਂ ਪੰਜੀ ਨਹੀਂ ਗੀ।
ਨਹੀਂ ਨਹੀਂ ਜੀ, ਨੌ ਸੌ ਰੁਪਏ 'ਚ ਤਾਂ ਕੋਈ ਬਚਦਾ ਹੀ ਨਹੀਂ ਜੀ।
ਉਹ ਚੱਲ ਪਾ ਭਰਾਵਾ, ਤੇਰੇ ਮੈਂ ਮਾਰੂ ਸਿਰ ਚ ਡਾਂਗ।
ਮੈਂ ਨਹੀਂ ਯਾਰ, ਮੈਂ ਇਹੀ ਲੈਣੀ। ਮੈਨੂੰ ਨਹੀਂ ਮੈਂ ਨੂੰ ਉਹ ਮੈਂ ਉਹ ਮੈਂ ਨਹੀਂ ਯਾਰ,
ਤੂੰ ਤੇ ਲੱਗ ਜਾ ਮੂਹਰੇ ਮੇਰੇ। ਇਹ ਚੋਦਾ ਜਮਾ ਕਮਲਾ ਹੋਇਆ ਪਿਆ, ਜਮਾ ਬੇ।
ਮੈਂ ਮੈਂ ਹੀ ਲੈ ਕੇ ਜਾਊਂਗਾ।
ਉਹ ਭਰਾਵਾ ਦੇ ਦੇ, ਜਾ ਜਾਇਜ਼ ਲਾ ਲਾ ਇਹਦੇ। ਕਿਉਂ ਤਪਾਇਆ ਸਾਨੂੰ ਤੁਸੀਂ? ਮੈਂ ਤਾਂ ਇਹਨੂੰ ਸ਼ਹਿਰ ਲਿਆ ਕੇ ਪਛਤਾਈ ਜਾਂਦਾ ਸਿਧਰੇ ਜੇ ਨੂੰ। ਕੰਨ ਤੇ ਮਰੇ ਤੇ ਲਾਲ ਕਰਦੇ। ਦੱਸ ਕਿੰਨੇ ਲੈਣੇ ਆ?
ਸਹੀ ਸਹੀ ਰੇਟ ਦੱਸਿਆ ਜੀ, ਤੁਸੀਂ ਦੇਖ ਲਓ ਹੁਣ ਕਿੰਨਾ ਕਰਨਾ ਹੈ।
ਰੁਪਈਆ ਹਜ਼ਾਰ ਲੈ ਲੈ, ਇਦੂ ਵੱਧ ਪੰਜੀ ਨਹੀਂ ਮੇਰੇ ਕੋਲੇ।
ਚਲੋ ਠੀਕ ਹੈ ਜੀ, ਫਿਰ ਬੌਣੀ ਦਾ ਟਾਈਮ ਆ, ਚਲੋ ਕਰ ਦਿੰਦਾ ਤੁਹਾਨੂੰ ਅਸੀਂ, ਫਾਇਦਾ ਨਹੀਂ ਬਚੇ ਕੁਛ।
ਫੜਾ ਦੇ ਹੁਣ, ਪਾ ਦੇ ਇਹਨੂੰ ਲਿਫਾਫੇ ਚ, ਕਾਸੇ ਚ ਅੱਗ ਲਾ ਦੇ। ਲੈਣੇ ਐ ਨੇ ਲੀੜੇ, ਤਪਾ ਮਾਰੇ ਗੰਦੀ ਲਾ ਦੇਣੇ। ਚੋਦ ਨੇ ਬਟੂਆ ਖਾਲੀ ਕਰਵਾਤਾ ਸਾਰਾ। ਨਹੀਂ ਸ਼ਾਮ ਨੂੰ ਵਧੀਆ ਜੋਗੇ ਵੀ ਬਚਣਗੇ ਕਿ ਨਹੀਂ। ਮੈਂ ਚਾਹ ਨਹੀਂ ਪਾਣੀ ਨਹੀਂ ਪੁੱਛਦੇਗੇ। ਆ ਗਏ ਬਖਸ਼ੀਸ਼ਾਂ ਵਾਲੇ, ਇਹਦਾ ਰੇਹੜੀਆਂ ਵਾਲੇ ਚੰਗੇ ਹੁੰਦੇ ਆ। ਆ ਲੈ
ਲਓ ਜੀ।
ਫੜ ਲਾ ਹੁਣ ਇਹਨਾਂ ਨੂੰ।
ਮੈਂ ਕੇਲੇ ਕਿੱਥੇ ਆ?
ਉਹ ਪਏ ਤੈਨੂੰ ਹੁਣ ਇਹਦੇ ਵਿੱਚ ਵੜ।
ਕੋਈ ਸ਼ੈਂਟ ਸ਼ੁੰਟ ਜੀ, ਕੋਈ ਸ਼ੈਂਟ ਸ਼ੁੰਟ ਆਪਣਾ ਸਮੈਲ ਹੀ ਵਾਲਾ ਹੁੰਦਾ ਹੈ, ਕੁੜੀਆਂ ਕਾੜੀਆਂ ਬਹੁਤ ਆਉਂਦੀਆਂ ਨੇ ਸਮੈਲ ਜੀ ਲੈ ਕੇ।
ਉਹ ਕੀ ਹੁੰਦਾ?
ਜਾਂਦਾ ਰਹਿ ਭੈਣ, ਆਈਆਂ ਹੀ ਬੜੀਆਂ ਕੁੜੀਆਂ, ਮੱਖੀਆਂ ਤਾਂ ਭਾਵੇਂ ਆ ਜਾਣ। ਸਾਲੇ ਤੁਰ ਪਾ ਹੁਣ, ਹੁਣ ਤਾਂ ਹੱਸ ਪਾ ਕੰਜਰਾ। ਸੁੱਖੇ, ਤੂੰ ਚੱਲ, ਮੈਂ ਆਇਆ ਇੱਕ ਮਿੰਟ।
ਚੰਗਾ।
ਉਹ ਸ਼ੋਰਾ ਜਿਹੜਾ ਸੈਂਟ ਜਾਣਾ ਤੂੰ ਕਿੰਨੇ ਕਦਾ ਉਹ?
ਉਹਦਾ ਤਿੰਨ ਸੌ ਰੁਪਏ ਦਾ ਹੀ ਹੈ ਜੀ।
ਵੀ ਚੋਦਾ ਦੇ ਨਾਲ ਕੋਈ ਆਉਂਦਾ ਵੀ ਹੈ ਕਿ ਗੱਲਾਂ ਹੀ ਐ?
ਨਹੀਂ ਨਹੀਂ ਜੀ, ਜਦੋਂ ਆਪਾਂ ਲਾਉਣੇ ਆ ਕਿ ਸਮੈਲ ਬਹੁਤ ਵਧੀਆ ਆਉਂਦੀ ਆ ਉਹਦੀ।
ਬੁੜੀਆਂ ਬੜੀਆਂ ਵੀ ਰਾਜੀ ਹੋ ਜਾਂਦੀਆਂ।
ਹਾਂਜੀ।
ਸੌ ਕੁ ਦਾ ਦੇ ਦੇ ਯਾਰ, ਸਸਤਾ ਜਿਹਾ।
ਨਹੀਂ, ਥੋੜ੍ਹਾ ਜਿਹਾ ਤਾਂ ਐਂ ਨਾ ਕਰੋ ਜੀ, ਬੌਣੀ ਦਾ ਟਾਈਮ ਤੁਹਾਨੂੰ ਮੈਂ ਕੱਪੜਿਆਂ ਵੇਲੇ ਵੀ ਲਾਤਾ।
ਕੰਜਰ ਦਾ। ਚੱਲ ਹੋਰ ਲੈ ਲਾ ਤੂੰ, ਮਤਲਬ ਦੋ ਸੌ ਲੈ ਲਾ ਹੁਣ, ਦੇ ਦੇ।
ਚਲੋ ਜੀ, ਆਹ ਲਓ ਜੀ।
ਇਹ ਲਾਈ ਦਾ ਕਿਵੇਂ ਆ ਹੁਣ?
ਇਹ ਇੱਥੋਂ ਬਸ ਖੋਲ ਕੇ ਆਹ ਚੀਜ਼ ਨੂੰ ਐ ਨੱਪ ਲਿਓ, ਐ ਲੱਗ ਜੂਗਾ, ਵੇਖੋ।
ਉਹ ਤਾਂ ਹੋਰ ਹੀ ਭਾਫਾਂ ਜੀਆਂ ਮਾਰਦਾ।
ਇਹ ਐਂ ਹੀ ਹੁੰਦਾ ਜੀ ਇਹ।
ਹਾਂ, ਮੁਸ਼ਕ ਜਿਹਾ ਤਾਂ ਚੰਗਾ।
ਹਾਂਜੀ ਤਾਇਆ ਜੀ।
ਉਹ ਸ਼ੋਰ ਨੂੰ ਨਾ ਦੱਸਦੀ।
ਨਹੀਂ ਨਹੀਂ ਜੀ,
ਕਿੰਨਾ ਕੁ ਲਾਉਣਾ ਹੁੰਦਾ ਇਹ?
ਬਸ ਥੋੜ੍ਹਾ ਜਿਹਾ ਲਾ ਲਿਆ ਕਰਿਓ।
ਚੱਲ ਚੱਲ, ਇੱਥੇ ਹੀ ਖੜਾ ਜੇ। ਚੱਲ ਹੁਣ ਤਾਂ ਖੁਸ਼ ਹੋ ਜਾ। ਚੱਲ ਤੈਨੂੰ ਚੀਜ਼ੀ ਖਵਾਉਂਗਾ।
ਮੈਂ ਤਾਂ ਕੇਲਿਆਂ ਦਾ ਜੂਸ ਪੀਊਂਗਾ।
ਸਾਲਿਆ ਕੇਲਿਆਂ ਦਾ ਜੂਸ ਨਹੀਂ ਹੁੰਦਾ, ਬਗਾਨਾ ਸ਼ੇਕ ਹੁੰਦਾ, ਉਹ ਪਿਆ ਦੂੰਗਾ। ਕਿੱਥੋਂ ਮਿਲੂਗਾ?
ਉਹ ਉੱਥੇ ਜੇ ਹੈਗੀ ਦੁਕਾਨ।
ਠੀਕ।